ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਹੁਣ ਤੱਕ ਬਹੁਤ ਜ਼ਿਆਦਾ ਖਬਰਾਂ ਰੁਪਿੰਦਰ ਕੌਰ, ਜਿਹੜੀ ਕੁੜੀ ਕੈਨੇਡਾ ਦੇ ਵਿੱਚ ਗਈ ਸੀ, ਉਹ ਡਿਪੋਰਟ ਹੋ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੰਦੀ ਹੈ ਤੇ ਕਤਲ ਵੀ ਇੰਨੇ ਬੁਰੇ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ ਕਿ ਹਰ ਇੱਕ ਇਨਸਾਨ ਦੇ ਲੂੰ ਕੰਡੇ ਇਹ ਖਬਰ ਸੁਣ ਕੇ ਖੜ੍ਹੇ ਹੋ ਜਾਂਦੇ ਹਨ, ਜਿਸ ਤੋਂ ਬਾਅਦ ਹਰ ਪੰਜਾਬੀ ਦੇ ਮੂੰਹੋਂ ਇਹ ਬੋਲ ਨਿਕਲਦੇ ਹਨ ਕਿ ਇਸ ਡੈਣ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਤੋਂ ਨੀਚੇ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਦੋਸਤੋ, ਅੱਜ ਮੈਂ ਤੁਹਾਨੂੰ ਰੁਪਿੰਦਰ ਕੌਰ ਦੀ ਅਸਲ ਸੱਚਾਈ ਤੇ ਅਸਲ ਕਹਾਣੀ ਇਸ ਵੀਡੀਓ ਦੇ ਵਿੱਚ ਦੱਸਣ ਵਾਲਾ ਹਾਂ। ਤੁਸੀਂ ਹੁਣ ਤੱਕ ਬਹੁਤ ਸਾਰੀਆਂ ਅਫਵਾਹਾਂ, ਝੂਠ ਸੁਣਿਆ ਹੋਵੇਗਾ ਤੇ ਜੇਕਰ ਤੁਸੀਂ ਅਸਲ ਸੱਚਾਈ ਤੇ ਅਸਲ ਕਹਾਣੀ ਜਾਣਨਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਜੀ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ ਤੇ ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਆਓ ਅੱਜ ਦੀ ਵੀਡੀਓ ਤੇ ਅਸੀਂ ਚਾਨਣਾ ਪਾਉਂਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹ ਪਿੰਡ ਪੈਂਦਾ ਹੈ ਜਿਸ ਦਾ ਨਾਮ ਸੁੱਖਣ ਵਾਲਾ ਹੈ। ਉਸ ਪਿੰਡ ਦੇ ਵਿੱਚ ਇਹ ਰੁਪਿੰਦਰ ਕੌਰ ਵਿਆਹ ਕੇ ਆਂਦੀ ਹੈ ਤੇ ਵਿਆਹ ਕਰਾਉਣ ਤੋਂ ਬਾਅਦ ਕੈਨੇਡਾ ਚਲੇ ਜਾਂਦੀ ਹੈ। ਕੈਨੇਡਾ ਦੇ ਵਿੱਚ ਜਾਣ ਤੋਂ ਬਾਅਦ ਉਹ ਆਪਣੇ ਪਹਿਲੇ ਆਸ਼ਿਕ ਦੇ ਨਾਲ ਗੱਲਾਂ ਬਾਤਾਂ ਕਰਦੀ ਹੈ ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹ ਆਪਣੇ ਪਤੀ ਬਹੁਤ ਹੀ ਸੋਹਣੇ ਸੁਨੱਖੇ ਮੁੰਡੇ ਗੁਰਵਿੰਦਰ ਨੂੰ ਦਿਲ ਦੇ ਵਿੱਚੋਂ ਉਤਾਰ ਦਿੰਦੀ ਹੈ, ਜਦ ਕਿ ਉਸਦੇ ਮਾਤਾ ਪਿਤਾ ਨੂੰ, ਗੁਰਵਿੰਦਰ ਦੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿ ਆਖਰਕਾਰ ਉਹਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਜਦੋਂ ਗੁਰਵਿੰਦਰ ਉਸਦਾ ਪਤੀ ਲੱਖਾਂ ਰੁਪਇਆ ਖਰਚ ਕਰਕੇ ਕੈਨੇਡਾ ਦੇ ਵਿੱਚ ਭੇਜ ਦਿੰਦਾ ਹੈ ਤਾਂ ਦੋਸਤੋ ਉਹ ਉੱਥੇ ਜਾ ਕੇ ਗੁਰਵਿੰਦਰ ਨੂੰ ਹੋਰ ਜ਼ਿਆਦਾ ਤੰਗ ਕਰਦੀ ਹੈ ਤੇ ਅਚਾਨਕ ਉਸਨੂੰ ਉੱਥੋਂ ਦੀ ਸਰਕਾਰ ਦੇ ਵੱਲੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ, ਜਿਸ ਕਰਕੇ ਉਹ ਆਪਣੇ ਭਾਰਤ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਪਰਤ ਜਾਂਦੀ ਹੈ। ਇੱਥੇ ਆ ਕੇ ਉਹ ਅਜਿਹਾ ਪਲਾਨ ਕਰਦੀ ਹੈ, ਇੱਥੇ ਆ ਕੇ ਉਹ ਆਪਣੇ ਆਸ਼ਿਕ ਹਰਕਮਲਪ੍ਰੀਤ ਦੇ ਨਾਲ ਮਿਲ ਕੇ ਅਜਿਹਾ ਪਲਾਨ ਤਿਆਰ ਕਰਦੀ ਹੈ ਤੇ ਉਸਦੇ ਪਿਤਾ ਦਾ ਵੀ ਇਸ ਦੇ ਵਿੱਚ ਹੱਥ ਦੱਸਿਆ ਜਾਂਦਾ ਹੈ, ਕਿਉਂਕਿ ਕਹਿੰਦੇ ਹਨ ਜਿਹੜਾ ਗੁਰਵਿੰਦਰ ਸੀ ਉਹ ਇਕਲੌਤਾ ਪੁੱਤ ਸੀ, ਉਸਦੇ ਇਕੱਲੇ ਦੇ ਹਿੱਸੇ ਬੱਤੀ ਕਿੱਲੇ ਆਉਂਦੇ ਸੀ। ਅਸਲ ਸੱਚਾਈ ਜੋ ਸਾਹਮਣੇ ਆਈ ਹੈ ਬੱਤੀ ਕਿੱਲੇ, ਜਿਸ ਕਰਕੇ ਜਿਹੜੀ ਹੁਣ ਰੁਪਿੰਦਰ ਕੌਰ ਸੀ ਤੇ ਉਸਦਾ ਪਿਤਾ ਸੀ, ਸਾਰਾ ਹੀ ਟੱਬਰ ਸੀ, ਉਸ ਦੀ ਅੱਖ ਉਸ ਗੁਰਵਿੰਦਰ ਸਿੰਘ ਦੇ ਕੋਲ ਜਿਹੜੀ ਜ਼ਮੀਨ ਸੀ ਉਸ ਦੇ ਉੱਤੇ ਟਿਕੀ ਹੋਈ ਸੀ।
ਉਹ ਚਾਹੁੰਦੇ ਸੀ ਇੱਕ ਦਿਨ ਇੱਕ ਦਿਨ ਉਹ ਪਰਿਵਾਰ ਮਿਲ ਕੇ ਪਲਾਨ ਤਿਆਰ ਕਰਦਾ ਹੈ ਤੇ ਰੁਪਿੰਦਰ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਲਾਨ ਤਿਆਰ ਕਰਦੀ ਹੈ ਕਿ ਆਪਣੇ ਪਰਿਵਾਰ ਨੂੰ ਦੱਸਦੀ ਹੈ ਕਿ ਗੁਰਵਿੰਦਰ ਸਿੰਘ ਦੇ ਕੋਲ ਇੰਨੀ ਜ਼ਿਆਦਾ ਜ਼ਮੀਨ ਹੈ ਤੇ ਮੈਂ ਇਸ ਮੁੰਡੇ ਨੂੰ ਪਿਆਰ ਕਰਦੀ ਹਾਂ, ਰੁਪਿੰਦਰ ਸਿੰਘ ਨੂੰ ਅਸੀਂ ਰਲ ਕੇ ਮੌਤ ਦੇ ਘਾਟ ਉਤਾਰ ਦਿੰਦੇ ਹਾਂ ਤੇ ਪੁਲਿਸ ਨੂੰ ਪਤਾ ਵੀ ਨਹੀਂ ਲੱਗੇਗਾ, ਤੇ ਜੇਕਰ ਅਜਿਹਾ ਕਰਨ ਦੇ ਵਿੱਚ ਅਸੀਂ ਬਿਲਕੁਲ ਸਿੱਧ ਸਾਬਤ ਹੋ ਜਾਂਦੇ ਹਾਂ ਤਾਂ ਅਸੀਂ ਅਰਬਾਪਤੀ ਬਣ ਜਾਵਾਂਗੇ ਤੇ ਮੈਂ ਆਪਣਾ ਵਿਆਹ ਹਰਕਮਲਪ੍ਰੀਤ ਆਪਣੇ ਪ੍ਰੇਮੀ ਦੇ ਨਾਲ ਕਰਾ ਲਵਾਂਗੀ। ਕਿਸੇ ਵੀ ਹਾਲਤ ਦੇ ਵਿੱਚ ਉਹ ਆਪਣੇ ਪਰਿਵਾਰ ਨੂੰ ਇਸ ਗੱਲ ਦੇ ਲਈ ਮਨਾ ਲੈਂਦੀ ਹੈ। ਤੇ ਦੋਸਤੋ, ਜਦੋਂ ਉਹ ਡਿਪੋਰਟ ਹੋ ਕੇ ਆਂਦੀ ਹੈ ਤਾਂ ਗੁਰਵਿੰਦਰ ਸਿੰਘ ਦੇ ਨਾਲ ਕੁਝ ਸਮਾਂ ਬਤੀਤ ਕਰਦੀ ਹੈ ਤੇ ਗੁਰਵਿੰਦਰ ਸਿੰਘ ਨੂੰ ਬਿਲਕੁਲ ਵੀ ਕੋਈ ਸ਼ੱਕ ਨਹੀਂ ਹੋਣ ਦਿੰਦੀ, ਜਦ ਕਿ ਪਹਿਲਾਂ ਉਸਨੇ ਆਸਾਨ ਤਰੀਕੇ ਦੇ ਨਾਲ ਕੁਝ ਨਸ਼ੀਲੀਆਂ ਦਵਾ ਦੇ ਕੇ ਗੁਰਵਿੰਦਰ ਸਿੰਘ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਨਾ ਚਾਹਿਆ, ਪਰ ਪਰਮਾਤਮਾ ਉਸ ਦੇ ਨਾਲ ਖੜਿਆ ਸੀ ਉਸ ਸਮੇਂ, ਜਿਸ ਕਰਕੇ ਉਸ ਨੂੰ ਜ਼ਹਿਰੀਲੀ ਦਵਾ ਦਾ ਵੀ ਬਹੁਤ ਘੱਟ ਅਸਰ ਹੋਇਆ। ਤੇ ਫਿਰ ਇੱਕ ਦਿਨ ਜਦੋਂ ਫਿਰ ਉਹ ਜ਼ਹਿਰੀਲੀ ਦਵਾ ਦਿੰਦੀ ਹੈ ਤਾਂ ਉਹ ਦਵਾ ਦਾ ਅਸਰ ਉਸ ਗੁਰਵਿੰਦਰ ਸਿੰਘ ਨੂੰ ਹੋ ਜਾਂਦਾ ਹੈ, ਤਾਂ ਉਹ ਤੜਫਦਾ ਹੋਇਆ ਆਪਣੀ ਛੱਤ ਦੇ ਉੱਤੇ ਚਲਾ ਜਾਂਦਾ ਹੈ। ਜਿਸ ਤੋਂ ਬਾਅਦ ਜਦੋਂ ਉਹ ਗੁਰਵਿੰਦਰ ਸਿੰਘ ਤੜਫਣ ਲੱਗਦਾ ਹੈ ਤਾਂ ਸੱਚ ਦੱਸਦੀ ਹੈ ਕਿ ਮੈਂ ਤੈਨੂੰ ਜ਼ਹਿਰ ਦੀ ਦਵਾ ਦਿੱਤੀ ਹੈ, ਇਸ ਕਰਕੇ ਤੈਨੂੰ ਤੜਫਣਾ ਹੋ ਰਹੀ ਹੈ। ਇੰਨਾ ਸਮਾਂ ਬੀਤਣ ਤੋਂ ਬਾਅਦ ਉਸ ਦਾ ਆਸ਼ਿਕ ਵੀ ਉਸ ਛੱਤ ਤੇ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਰਲ ਮਿਲ ਕੇ ਫਿਰ ਉਸ ਨੂੰ ਜਾਨੋਂ ਮਾਰ ਦਿੰਦੇ ਹਨ ਤੇ ਉਸ ਦੀ ਗਰਦਨ ਨੂੰ ਦਬਾ ਦਿੱਤਾ ਜਾਂਦਾ ਹੈ ਤੇ ਕੁਝ ਗੁੰਝੀਆਂ ਸੱਟਾਂ ਉਸ ਦੇ ਮਾਰੀਆਂ ਜਾਂਦੀਆਂ ਹਨ। ਜਿਸ ਤੋਂ ਬਾਅਦ ਰੁਪਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ ਤੇ ਫਿਰ ਆਪਣੇ ਪ੍ਰੇਮੀ ਨੂੰ ਉੱਥੋਂ ਫਰਾਰ ਕਰ ਦਿੰਦੀ ਹੈ ਤੇ ਪੁਲਿਸ ਨੂੰ ਉਸੇ ਰਾਤ ਫੋਨ ਲਾ ਕੇ ਕਹਿੰਦੀ ਹੈ ਕਿ ਕੁਝ ਬਦਮਾਸ਼ ਆਏ ਸੀ, ਉਹਨਾਂ ਨੇ ਇਸ ਘਟਨਾ ਨੂੰ ਬਾਹਰ ਜਾਮ ਦਿੱਤਾ ਤੇ ਕੁਝ ਬਦਮਾਸ਼ ਆਏ ਸੀ। ਇਹ ਕਹਾਣੀ ਸਾਰੇ ਰੋਂਦੀ ਹੋਈ ਪੁਲਿਸ ਨੂੰ ਦੱਸਦੀ ਹੈ ਤੇ ਪੁਲਿਸ ਤਾਂ ਇਹਨਾਂ ਕੰਮਾਂ ਦੇ ਵਿੱਚ ਹਰ ਰੋਜ਼ ਹੰਢੀ ਹੁੰਦੀ ਹੈ ਤੇ ਪੁਲਿਸ ਨੂੰ ਕੁਝ ਸ਼ੱਕ ਹੁੰਦਾ ਹੈ, ਜਿਸ ਕਰਕੇ ਉਹ ਰੁਪਿੰਦਰ ਕੌਰ ਨੂੰ ਰਿਮਾਂਡ ਦੇ ਉੱਤੇ ਲੈ ਲੈਂਦੀ ਹੈ। ਰਿਮਾਂਡ ਤੋਂ ਬਾਅਦ ਵੱਡੇ ਖੁਲਾਸੇ ਹੁੰਦੇ ਹਨ ਕਿ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ, ਆਪਣੇ ਪਿਤਾ ਦੇ ਨਾਲ ਮਿਲ ਕੇ, ਟੱਬਰ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਬਾਹਰ ਜਾ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਹੁਣ ਜਦੋਂ ਕਹਿੰਦੇ ਹਨ ਰਾਤੋ ਰਾਤ ਪਿਤਾ ਦਾ ਰਿਮਾਂਡ ਹੋਇਆ ਤਾਂ ਪਿਤਾ ਨੇ ਵੀ ਇਹ ਖੁਲਾਸੇ ਕਰ ਦਿੱਤੇ ਹਨ ਕਿ ਹਾਂ, ਅਸੀਂ ਸਾਰੇ ਹੀ ਪੂਰੇ ਹੀ ਪਰਿਵਾਰ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਸਾਨੂੰ ਪੈਸੇ ਨੇ ਅੰਨ੍ਹਾ ਕਰ ਦਿੱਤਾ ਸੀ, ਅੰਨ੍ਹਾ ਕਰ ਦਿੱਤਾ ਸੀ। ਦੇਖੋ ਦੋਸਤੋ, ਪੈਸੇ ਦੇ ਪਿੱਛੇ ਲੱਗ ਕੇ ਉਹਨਾਂ ਨੇ ਆਪਣਾ ਘਰ-ਬਾਰ ਸਭ ਕੁਝ ਗਵਾ ਲਿਆ। ਹੁਣ ਰੁਪਿੰਦਰ ਕੌਰ ਜੇਲ੍ਹ ਦੇ ਵਿੱਚ ਕੌਫੀ ਮੰਗਦੀ ਹੈ ਪੁਲਿਸ ਵਾਲਿਆਂ ਤੋਂ, ਤੇ ਹੁਣ ਪੁਲਿਸ ਵਾਲੇ ਵੀ ਉਹਨੂੰ ਪਾਣੀ ਤੱਕ ਨਹੀਂ ਪੁੱਛਦੇ। ਤੇ ਦੋਸਤੋ, ਹੁਣ ਲੋਕਾਂ ਦੇ ਇਹ ਕਮੈਂਟ ਆ ਰਹੇ ਹਨ ਕਿ ਉਸ ਨੂੰ ਸਿਰਫ ਉਮਰ ਕੈਦ ਦੀ ਸਜ਼ਾ ਨਹੀਂ, ਉਸ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ। ਤੇ ਦੋਸਤੋ, ਇਹ ਇੱਕ ਕਹਾਣੀ ਸੀ ਉਸ ਪਰਿਵਾਰ ਦੀ। ਤੇ ਦੋਸਤੋ, ਇਹ ਸੱਚਾਈ ਤੁਹਾਡੇ ਸਾਹਮਣੇ ਰੱਖੀ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।